ਲੈ ਵੀ ਕਾਲਸਾ ਵਾਲਿਆ, ਇਹਨੇ ਬੜੇ ਛੱਕੇ ਮਾਰੇ ਤੁਹਾਡੇ। ਜੋਟੇ ਵੱਜਣ ਤੇ ਗਣਦੇ ਜਿਹੜੇ ਕਿਹੜੇ ਫੇਰੇ ਬਣ ਗਏ, ਜੋਟੇ ਛੱਕੇ ਵੱਜਣ। ਆਓ ਸਵਾਦ ਤੇ ਫੇਰੇ ਆਉਣਾ, ਪਰ ਸਨੀ ਕਹੀ ਜਾਂਦਾ ਵੀ ਤਿੰਨ ਚਾਰ ਤੇ ਛੱਡਣੇ ਛੱਡਣੇ ਆ। ਪਹਿਲੀ ਬਾਲ, ਆਓ ਪਹਿਲਾ ਛੱਕਾ ਵੱਜ ਗਿਆ। ਤੇ ਹੁਣ
ਭਾਜੀ, ਗੱਲਾਂ ਬਾਤਾਂ ਸਿਰੇ ਲੱਗ ਗਈਆਂ ਨੇ। ਬਾਲ ਪੈਂਦੀ ਦੁਨੀਆ ਵਿੱਚ ਉਧਰ। ਬੱਲੇ ਬੱਲੇ।
ਆਓ ਭਾਈ ਯਾਰ, ਤਾੜੀ ਮਾਰੋ ਸਨੀ ਦੇ ਨਾਂ ਤੇ ਜ਼ੋਰਦਾਰ। ਗੱਲ ਹੈ, ਜੇ ਤੇ ਖੜਾ ਰਿਹਾ ਨਾ ਮੁੰਡਾ, ਇਹਦਾ ਪਤਾ ਕੋਈ ਨਹੀਂ। ਆਓ ਬੇਨੋ ਵਾਲੀਏ ਦਾ ਐਨ ਰਾਹੇ ਪਾ ਕੇ ਆਊਗਾ ਮੁੰਡਾ। ਆ ਬਾਲ ਫੇਰ। ਉਹ ਵਾਹ, ਸਾਹਮਣੇ ਪੈ ਗਈ ਬਾਲ। ਆਓ ਵਾਹ, ਆਓ ਸਨੀ ਯਾਰ, ਤਾੜੀਆਂ ਮਾਰੋ ਮੁੰਡੇ ਦੇ ਨਾਂ ਤੇ। ਜਿੱਤ ਹਾਰ ਬਣੀ ਐ, ਪਰ ਮੁੰਡੇ ਨੇ ਕਿਤੇ ਜ਼ੋਰ ਪੂਰਾ ਲਾਇਆ ਮੇਰੇ ਵੀਰ। ਮੁੰਡਾ ਕਿਤੇ ਛੋਟੀ ਉਮਰ ਦਾ ਕਿਤੇ ਖਿਡਾਰੀ, ਜਿਹੜਾ ਕਿਤੇ ਸਮਾਂ ਕਰਵਾ ਰਿਹਾ।